ਅੱਜ ਕਾਂਗਰਸ ਪਾਰਟੀ ਵੱਲੋਂ ਹਲਕਾ ਸ਼ੁਤਰਾਣਾ ਦੇ ਘੱਗਾ ਅ, ਵਿਖੇ ਸਾਬਕਾ ਵਿਧਾਇਕ ਜੋਧਪੁਰ ਤੋਂ ਮਨੀਸ਼ਾ ਪਵਾਰ ਪਹੁੰਚੇ ਹਨ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰਾਂ ਨਾਲ ਸਾਰਿਆਂ ਨੇ ਗੱਲਬਾਤ ਕੀਤੀ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਇੱਥੇ ਵਰਕਰਾਂ ਦੀ ਜੋ ਵੀ ਰਿਪੋਰਟ ਹੋਵੇਗੀ, ਉਹ ਅਸੀਂ ਸਿੱਧੇ ਦਿੱਲੀ ਪਹੁੰਚਾਵਾਂਗੇ, ਰਾਹੁਲ ਗਾਂਧੀ ਤੱਕ ਪਹੁੰਚਾਵਾਂਗੇ। ਔਰ ਇਸ ਏਰੀਏ ਦੇ ਵਿੱਚ ਜਿੱਥੇ ਘੱਗੇ ਪਹੁੰਚੇ ਨੇ, ਸ਼ੁਤਰਾਣੇ ਵੀ ਪਹੁੰਚੇ ਨੇ, ਵੱਖ-ਵੱਖ ਥਾਵਾਂ ਤੇ ਉਹਨਾਂ ਵੱਲੋਂ ਮਿਲਣੀ ਕੀਤੀ ਗਈ ਹੈ ਵਰਕਰਾਂ ਦੇ ਨਾਲ ਤੇ ਅਹੁਦੇਦਾਰਾਂ ਦੇ ਨਾਲ। ਅਸੀਂ ਗੱਲ ਕਰਾਂਗੇ ਜਿਹੜੇ ਕਿ ਵਰਕਰ ਵੀ ਨੇ ਤੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਜਿਹੜੇ ਮਨੀਸ਼ਾ ਪਵਾਰ ਪਹੁੰਚੇ ਹੋਏ ਹਨ। ਕਾਂਗਰਸ ਪਾਰਟੀ ਦੇ ਅ, ਸਾਬਕਾ ਵਿਧਾਇਕ ਪਹੁੰਚੇ ਹੋਏ ਨੇ, ਕਿਉਂਕਿ ਅਬਜ਼ਰਵਰ ਵੀ ਨੇ, ਉਹ ਇਸ ਹਲਕੇ ਦੇ ਵਿੱਚ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਦਾ ਅੱਜ ਦਾ ਇਹਨਾਂ ਦਾ ਮੀਟਿੰਗ ਹੈ, ਪ੍ਰੋਗਰਾਮ ਹੈ ਔਰ ਅ, ਕਿਸ ਤਰ੍ਹਾਂ ਦਾ ਅ, ਉਲੀਕਿਆ ਗਿਆ ਟਾਈਮ, ਅਸੀਂ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ ਖਨੌੜਾ ਸਾਹਿਬ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸ ਤਰ੍ਹਾਂ ਦਾ ਅੱਜ ਜਿਹੜਾ ਇੱਥੇ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਮੀਟਿੰਗ ਰੱਖੀ ਗਈ ਹੈ, ਉਹਦੇ ਵਿੱਚ ਕੀ ਕੀ ਮੁੱਖ ਏਜੰਡੇ ਹੋਣਗੇ? ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਹਰਵਿੰਦਰ ਖਨੌੜਾ, ਮੈਂ ਪ੍ਰਧਾਨ ਹਾਂ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਰੂਰਲ। ਅੱਜ ਜਿਹੜੇ ਪ੍ਰੋਗਰਾਮ ਦੇ ਅਸੀਂ ਸੰਬੰਧ ਦੇ ਵਿੱਚ ਆਏ ਹਾਂ, ਸੰਗਠਨ ਸਿਰਜਣ ਅਭਿਆਨ ਦੇ ਤਹਿਤ ਪ੍ਰੋਗਰਾਮ ਦੇ ਅਸੀਂ ਉਰੇ ਆਏ ਹਾਂ। ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਜ਼ਿਲ੍ਹੇ ਪਟਿਆਲਾ ਰੂਰਲ ਲਈ ਨਿਯੁਕਤ ਕੀਤੇ ਨੇ ਆਬਜ਼ਰਵਰ, ਬਹੁਤ ਹੀ ਸਤਿਕਾਰਯੋਗ ਮੈਮ ਸ਼੍ਰੀਮਤੀ ਮਨੀਸ਼ਾ ਪਵਾਰ ਜੀ, ਐਕਸ ਐਮ ਐਲ ਏ ਜੋਧਪੁਰ ਰਾਜਸਥਾਨ ਤੋਂ, ਉਹ ਆਏ ਵੇ ਨੇ। ਉਹਨਾਂ ਨੇ ਆ ਕੇ ਜਿਸ ਦਿਨ ਤੋਂ ਆਏ ਨੇ ਉਹ ਉਸ ਦਿਨ ਤੋਂ ਉਹ ਪਟਿਆਲੇ ਪਹਿਲਾਂ ਦੋ ਦਿਨ ਉਹਨਾਂ ਨੇ ਉੱਥੇ ਮੀਟਿੰਗਾਂ ਲਈਆਂ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਹਲਕਿਆਂ ਵਿੱਚ, ਅਸੀਂ ਨਾਭਾ ਵੀ ਸਾਰਾ ਕਵਰ ਕਰ ਲਿਆ ਅਤੇ ਅਸੀਂ ਸਨੌਰ ਵੀ ਕਵਰ ਕਰਿਆ। ਅੱਜ ਅਸੀਂ ਸ਼ਤਰਾਣੇ ਆਏ ਹਾਂ, ਕੱਲ੍ਹ ਨੂੰ ਅਸੀਂ ਨੇ ਸਮਾਣੇ ਜਾਣਾ, ਉਹ ਤੋਂ ਬਾਅਦ ਅਸੀਂ ਘਨੌਰ। ਸੰਗਠਨ ਨੂੰ ਕਿਵੇਂ ਮਜ਼ਬੂਤ ਆਪਾਂ ਕਰ ਸਕਦੇ ਹਾਂ, ਉਸ ਸੰਬੰਧ ਦੇ ਵਿੱਚ ਮੈਮ ਜਾ ਕੇ ਹਲਕੇ ਵਿੱਚ ਪਹਿਲਾਂ ਸਾਰਾ ਪਾਰਟੀ ਦਾ ਪ੍ਰੋਗਰਾਮ ਦਿੰਦੇ ਨੇ ਅਤੇ ਉਸ ਤੋਂ ਬਾਅਦ ਉਹ ਇਕੱਲੇ ਬੈਠ ਕੇ ਅੰਦਰ, ਉਹ ਇਕੱਲੇ ਹੁੰਦੇ ਨੇ, ਉੱਥੇ ਕੋਈ ਹਲਕਾ ਇੰਚਾਰਜ ਨਹੀਂ, ਨਾ ਜ਼ਿਲ੍ਹਾ ਪ੍ਰਧਾਨ, ਕੋਈ ਉਹਨਾਂ ਦੇ ਕੋਲੇ ਨਹੀਂ ਬਹਿੰਦਾ। ਉਹ ਸੈਪਰੇਟ ਬੈਠ ਕੇ ਸੰਗਠਨ ਦੀ ਮਜ਼ਬੂਤੀ ਵਾਸਤੇ ਜਿੰਨੇ ਹਲਕਿਆਂ 'ਚੋਂ ਸਾਡੇ ਅਹੁਦੇਦਾਰ ਨੇ, ਚਾਹੇ ਬਲਾਕ ਦਾ ਪ੍ਰਧਾਨ ਆ, ਚਾਹੇ ਮੰਡਲ ਪ੍ਰਧਾਨ ਆ, ਚਾਹੇ ਕੋਈ ਜ਼ਿਲ੍ਹੇਦਾਰ ਦਾ ਜ਼ਿਲ੍ਹੇਦਾਰ ਜ਼ਿਲ੍ਹੇ ਦਾ ਅਹੁਦੇਦਾਰ ਆ, ਚਾਹੇ ਕੋਈ ਸਾਡਾ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲਾ, ਉਹਦੇ ਵਿਚਾਰ ਉਹ ਜਾ ਕੇ ਅੰਦਰ ਦੱਸਦਾ ਵੀ ਪ੍ਰਧਾਨ ਨੇ ਜ਼ਿਲ੍ਹੇ ਦੇ ਨੇ ਕਿੰਨੀ ਐਕਟੀਵਿਟੀ ਕੀਤੀ ਜਾਂ ਉਹਨੇ ਨਹੀਂ ਕੀਤੀ, ਜਾਂ ਸਾਡੇ ਇੱਥੇ ਆ ਕੇ ਕੋਈ ਮੀਟਿੰਗ ਕੀਤੀ ਜਾਂ ਨਹੀਂ ਕੀਤੀ, ਜਾਂ ਇਸ ਤੋਂ ਵਧੀਆ ਪ੍ਰਧਾਨ ਸਾਬਤ ਹੋ ਸਕਦਾ, ਜਾਂ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਉਹ ਆਪਣੇ ਸੁਝਾਅ ਦਿੰਦੇ ਨੇ ਅਤੇ ਮੈਂ ਮੈਮ ਉਹ ਸਾਰਾ ਨੋਟ ਕਰਦੇ ਨੇ। ਉਸ ਤੋਂ ਬਾਅਦ ਇਹਨਾਂ ਨੇ ਪ੍ਰਦੇਸ਼ ਕਾਂਗਰਸ ਦੇ ਥਰੂ ਆਲ ਇੰਡੀਆ ਨੂੰ ਕਾਂਗਰਸ ਕਮੇਟੀ ਨੂੰ ਦੇ ਦੇਣੇ ਨੇ, ਫਿਰ ਉਹ ਤੋਂ ਬਾਅਦ ਡਿਸੀਜਨ ਹੋਊ।
ਕਾਫੀ ਹੱਦ ਤੱਕ ਵੈਸੇ ਜਿਹੜਾ ਪਹਿਲਾਂ ਡਿਸਪਿਊਟ ਪੈ ਰਿਹਾ ਸੀਗਾ ਇੱਥੇ ਕੁਝ ਹਲਕੇ ਦੇ ਵਿੱਚ, ਉਹਨੂੰ ਹੁਣ ਕੁਝ ਅਹੁਦੇਦਾਰੀਆਂ ਦੇ ਕੇ ਤੁਸੀਂ ਉਹਨਾਂ ਨੂੰ ਇਕਮੁੱਠ ਕਰ ਲਿਆ ਹੈ ਕਾਂਗਰਸ ਨੂੰ। ਅੱਜ ਜਿਹੜੇ ਇਕੱਲੇ ਇਕੱਲੇ ਵਰਕਰ ਦੀ ਵੀ ਔਰ ਜਿਹੜੇ ਅਹੁਦੇਦਾਰਾਂ ਦੀ ਵੀ ਗੱਲਬਾਤ ਸੁਣ ਰਹੀ ਹੈ ਮੈਡਮ, ਕਿਸ ਤਰ੍ਹਾਂ ਦਾ ਇਹਦੇ ਨਾਲ ਤੁਹਾਡੇ ਹੋਰ ਇਹ ਪਾਰਟੀ ਦੇ ਵਿੱਚ ਮਜ਼ਬੂਤੀ ਆਊ?
ਇਹਦੇ ਨਾਲ ਬਹੁਤ ਜ਼ਿਆਦਾ ਮਜ਼ਬੂਤੀ ਆਉਣੀ ਆ, ਕਿਉਂਕਿ ਪਹਿਲਾਂ ਕੀ ਹੁੰਦਾ ਸੀ ਵੀ ਕੋਈ ਕਿਸੇ ਐਮ ਐਲ ਏ ਦਾ ਰਿਸ਼ਤੇਦਾਰ ਆ, ਕਿਸੇ ਐਮ ਐਲ ਏ ਦਾ ਜਵਾਕ ਆ, ਜਾਂ ਕਿਸੇ ਐਮ ਪੀ ਦਾ ਜਾਂ ਉਹਨਾਂ ਦਾ ਕੋਈ ਰਿਸ਼ਤੇਦਾਰ ਆ, ਉਹਨਾਂ ਨੂੰ ਪ੍ਰਧਾਨ ਬਣਾ ਦਿੰਦੇ ਸੀ ਅਤੇ ਉਹਨਾਂ ਨੂੰ ਜਿਹੜੇ ਅਹੁਦੇ ਦੇ ਦਿੰਦੇ ਸੀ। ਹੁਣ ਪਾਰਟੀ ਨੇ ਇਹ ਸਖਤ ਫੈਸਲਾ ਲਿਆ ਵੀ ਵਰਕਰਾਂ ਵਿੱਚੋਂ, ਮੈਂ ਵੀ ਹਰ ਜਗ੍ਹਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਕਹਿਣਾ ਵੀ ਮੈਨੂੰ ਹਟਾਉਣਾ, ਮੈਂ ਨਹੀਂ ਉਨੀ ਵਧੀਆ ਕੰਮ ਕਰਦਾ, ਮੇਰੇ ਨਾਲੋਂ ਕੋਈ ਵੀ ਵਧੀਆ। ਸ਼ਤਰਾਣਾ ਰਿਜ਼ਰਵ ਏਰੀਆ, ਇੱਥੇ ਵੀ ਬਹੁਤ ਵਧੀਆ ਸਾਡੇ ਕੈਂਡੀਡੇਟ ਬੈਠੇ ਨੇ ਜਿਹੜੇ ਜ਼ਿਲ੍ਹੇ ਦੀ ਪ੍ਰਧਾਨੀ ਨੂੰ ਚਲਾ ਸਕਦੇ ਨੇ। ਆ ਸਾਡੇ ਇੱਥੇ ਕੋਆਰਡੀਨੇਟਰ ਲਾਏ ਹੋਏ ਨੇ ਰਤਨਜੀਤ ਸਿੰਘ ਜੀ ਜਾਲਾ, ਇਹਨਾਂ ਨੂੰ ਵੀ ਮੈਂ ਕਿਹਾ ਵੀ ਅਪਲਾਈ ਕਰੋ ਸਾਰੇ ਬੰਦਿਆਂ ਨੂੰ। ਸਾ ਸਤਨਾਮ ਸਿੰਘ ਬੈਠੇ ਨੇ ਸ਼ਤਰਾਣੇ ਤੋਂ, ਇਹਨਾਂ ਨੂੰ ਵੀ ਕਿਹਾ ਤੁਸੀਂ ਵੀ ਅਪਲਾਈ ਕਰੋ। ਇਹ ਬਿੱਟੂ ਵੀ ਬੈਠੇ ਨੇ, ਹੋਰ ਬੈਠੇ ਜਿੰਨੇ ਬੰਦੇ, ਚਾਹੇ ਰਾਜ ਬੈਠਾ, ਅਸੀਂ ਖੁੱਲ੍ਹੀ ਸਾਰਿਆਂ ਨੂੰ ਇਹ ਸੱਦਾ ਦਿੰਦੇ ਹਾਂ ਵੀ ਤੁਸੀਂ ਆਪਣਾ ਪ੍ਰਧਾਨਗੀ ਦੇ ਲਈ ਤੁਸੀਂ ਆਪਣੇ ਫੋਰਮ ਭਰੋ ਅਤੇ ਮੈਮ ਨੂੰ ਦਿਓ ਅਤੇ ਆਪਣਾ ਉਹ 'ਚ ਸਾਰਾ ਬਾਇਓਡਾਟਾ ਲਾਓ ਅਤੇ ਤੁਸੀਂ ਆਪਣਾ ਦੱਸੋ ਵੀ ਅਸੀਂ ਪਾਰਟੀ ਨੂੰ ਇਹਦੇ ਨਾਲੋਂ ਵਧੀਆ ਚਲਾ ਸਕਦੇ ਹਾਂ, ਜਾਂ ਮੈਨੂੰ ਜਿੱਥੇ ਤੁਸੀਂ ਡਿਊਟੀ ਲਾਉਂਗੇ ਮੈਂ ਉੱਥੇ ਕਰੂੰ। ਅਤੇ ਮੈਂ ਉਹ welcome ਕਰਦਾ ਵੀ ਜਿਸ ਨੂੰ ਵੀ ਇੱਥੇ ਸਾਡੀ ਕਾਂਗਰਸ ਪਾਰਟੀ ਪ੍ਰਧਾਨ ਲਾਊਗੀ, ਕਿਸੇ ਨੂੰ ਵੀ, ਮੈਂ ਉਹਨੂੰ ਸਿਰ ਝੁਕਾ ਕੇ ਉਹਦੇ ਨਾਲ ਤਨਦੇਹੀ ਨਾਲ ਚੱਲੂ, ਤਾਂ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਲਿਆਈਏ ਅਤੇ ਜਿਹੜੀ ਆਮ ਆਦਮੀ ਪਾਰਟੀ ਨੇ ਸਾਡੇ ਪੰਜਾਬ ਨੂੰ ਰੋਲ ਕੇ ਰੱਖਤਾ, ਮਾਰਤਾ, ਲੁੱਟਾਂ ਖੋਹਾਂ, ਗੈਂਗਵਾਰ, ਕਿਸਾਨ ਮਰ ਰਿਹਾ, ਮਜ਼ਦੂਰ ਮਰ ਰਿਹਾ, ਕਬਜ਼ੇ ਹੋ ਰਹੇ ਨੇ, ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਸਾਡੇ ਪੰਜਾਬ ਨੂੰ ਬਚਾ ਸਕੀਏ।
ਜਾਲਾ ਸਾਹਿਬ, ਅੱਜ ਕਿੱਥੇ ਕਿੱਥੇ ਰੱਖਿਆ ਪ੍ਰੋਗਰਾਮ ਔਰ ਜਿਹੜੇ ਕਿ ਇਹ ਪ੍ਰੋਗਰਾਮ ਹਲਕੇ ਸ਼ੁਤਰਾਣੇ ਦੇ ਵਿੱਚ ਰੱਖਿਆ, ਜਿੱਥੇ ਕਾਂਗਰਸੀ ਵੱਲੋਂ ਜਿਹੜੇ ਕਿ ਵਰਕਰ ਹੈ ਉਹ ਇਕਮੁੱਠ ਹੋ ਕੇ ਸਾਰੇ ਅੱਜ ਇੰਤਜ਼ਾਰ ਵੀ ਕਰਦੇ ਹੋਣਗੇ ਸ਼ਾਇਦ। ਇਸ ਵਕਤ ਅੱਗੇ ਮੌਜੂਦ ਹਾਂ ਜਿੱਥੇ ਕਿ ਅੱਜ ਮਨੀਸ਼ਾ ਜੀ ਜਿਹੜੇ ਕਿ ਸਾਬਕਾ ਵਿਧਾਇਕ ਨੇ ਉਹ ਪਹੁੰਚੇ ਹੋਏ ਨੇ, ਅਬਜ਼ਰਵਰ ਵੀ ਨੇ ਇਸ ਇਲਾਕੇ ਦੇ ਔਰ ਇਕੱਲੇ ਇਕੱਲੇ ਵਰਕਰ ਦੀ ਗੱਲਬਾਤ ਸੁਣ ਰਹੇ ਨੇ, ਕੀ ਗੱਲਾਂ ਬਾਤਾਂ ਅੱਜ ਹੋਈਆਂ ਇਹਨਾਂ ਦੀਆਂ ਔਰ ਕਿਸ ਤਰ੍ਹਾਂ ਵਰਕਰਾਂ ਦੇ ਇਹਨਾਂ ਨੇ ਜਿਹੜੇ ਸੁਝਾਅ ਲਏ ਆ ਔਰ ਸੁਣੀਆਂ ਗੱਲਾਂ ਬਾਤਾਂ। ਹਾਂਜੀ, ਨਮਸਕਾਰ ਸਰ।
हिंदी में थोड़ा सा।
नमस्कार सर। नमस्कार।
नमस्ते। मैं
आज आज का जो आपने वर्कर मिलनी यहाँ पर, जी सर,
मैं मीडिया के माध्यम से आ, सभी पटियाला क्षेत्र के लोगों को ये सूचित करूंगी, निवेदन करूंगी कि मैं संगठन सृजन अभियान के तहत आई हूं और संगठन सृजन अभियान के तहत कार्यकर्ताओं की बात को सुनकर आगे दिल्ली तक पहुंचाने का काम करूंगी और किस तरीके से हम संगठन को मजबूत कर सकते हैं, ये बात की जाएगी।
आज आपके पास जो कला कला वर्कर आया है यहाँ पर और उनके क्या सुझाव थे, क्या रखे थे, क्या पार्टी को अब आगे बढ़ाने में किस तरह की
देखिए, ये सुझाव मैंने सुन लिए हैं। हम आगे दिल्ली में बात करेंगे और उसके बाद वो क्या निर्णय लेते हैं, उसके बाद सारा।
जो कांग्रेस पार्टी के वर्कर है, उनको क्या सुझाव देते हो? आप यहाँ पर आए, यहाँ पर किस तरह का उनको मजबूत करने का आपने?
मैं अभी तो केवल उनको सुनने आई हूँ, उनकी मन की बात को सुन लूँ, फिर निर्णय लेंगे कि ऐसी क्या योजनाएं बनाई जाएं जिससे हम और अधिक मजबूत हो सकें।
क्या सर, संदेश क्या देना चाहोगे आप?
संदेश यही है कि संगठित रहें, एक रहें और जिस तरीके से राहुल गांधी जी सभी कांग्रेस पार्टी के लिए, भारत के लिए, युवाओं के लिए लड़ाई लड़ रहे हैं, हम सब उनका साथ दें।
आप सर, एक क्वेश्चन, यहाँ किस किस जगह पर आप आए और कहाँ कहाँ आपकी आज मीटिंग है?
मैं पटियाला रूरल में लगी हुई हूँ और पटियाला के समस्त विधानसभा में, ब्लॉक में, मंडल तक जाऊंगी।
ਇਹ ਸਨ ਜਿਹੜੇ ਕਿ ਅੱਜ ਦੱਸ ਰਹੇ ਸਨ ਕਿ ਇੱਥੇ ਜਿਹੜੇ ਕਰ- ਕਾਂਗਰਸੀ ਵਰਕਰ ਹੈ, ਉਹਨਾਂ ਨੂੰ ਮਜ਼ਬੂਤ ਕਰਨ ਔਰ ਜਿਹੜੇ ਮਜ਼ਬੂਤ ਕਰਨ ਵਾਸਤੇ ਇੱਕ ਵੱਡਾ ਕਦਮ ਚੱਕ ਰਹੇ ਨੇ ਔਰ ਦੇਖਣਗੇ ਕਿ ਕਿਸ ਤਰ੍ਹਾਂ ਇੱਥੇ ਜਿਹੜੇ ਵਰਕਰ ਇਸ ਵਕਤ।